ਖਿੱਚ ਕੇ ਲਿਆਈ ਹੋੜੀ ਵਿੱਚ ਸੱਥ ਦੇ ਭਾਗੀਆਂ ਤੇ ਮੱਲ ਨੂੰ, ਬੜਾ ਸਮਝਾਏ ਪਰ ਕਾਹਨੂੰ ਹਟਦੇ ਉਹ ਵਧਾਉਣ ਗੱਲ ਨੂੰ, ਬੜਾ ਸਮਝਾਏ ਪਰ ਕਾਹਨੂੰ ਹਟਦੇ ਉਹ ਵਧਾਉਣ ਗੱਲ ਨੂੰ।
ਸੱਥ ਦੇ ਵਿਚਾਲੇ ਤਾਂ ਹੀ ਲਾਸ਼ਾਂ ਰੋਲੀਆਂ, ਰੋਕ ਦਿੱਤੇ ਜੱਟ ਨੇ। ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ, ਅੱਕੇ ਹੋਏ ਜੱਟ ਨੇ। ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ, ਦੁਖੀ ਹੋਏ ਜੱਟ ਨੇ।
ਹੋ ਪੀ ਕੇ ਤਾਂ ਸ਼ਰਾਬ ਮੱਲ ਫਿਰ ਰੱਜਿਆ, ਲਲਕਾਰੇ ਮਾਰਦਾ, ਬੇਲੀਓ ਕਰਾਉਣੀ ਉਹ ਦੁਬਾਰਾ ਲੱਗਿਆ, ਨਾਮ ਲੈ ਕੇ ਨਾਰ ਦਾ। ਬੇਲ ਤਾਂ ਕਰਾਉਣੀ ਉਹ ਦੁਬਾਰਾ ਲੱਗਿਆ, ਨਾਮ ਲੈ ਕੇ ਨਾਰ ਦਾ।
ਉਹ ਲੋਕੋ ਸੁੱਚੇ ਦੀਆਂ ਦੁਖੀ ਰਗਾਂ ਮੁੜ ਸ਼ੋਹਦੀਆਂ, ਯਾਰ ਪੱਗ ਪੱਟ ਨੇ। ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ, ਅੱਕੇ ਹੋਏ ਜੱਟ ਨੇ। ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ, ਦੁਖੀ ਹੋਏ ਜੱਟ ਨੇ।
ਬੁੱਕਲੀ ਚੋਂ ਕੱਢ ਲਈ ਰਫਲ ਸ਼ੇਰ ਨੇ, ਸਿੱਟ ਕੇਸ ਨੂੰ ਪਰੇ, ਕਾੜ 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 ਕੀਤੇ ਫੈਰ ਫੇਰ ਨੇ, ਰੌਂਦ ਨਿਕਲੇ ਪਰੇ।
ਆ ਛਾਤੀ ਦੀਆਂ ਨਾੜਾਂ ਨਾ ਥਿਆਉਣ ਟੋਲੀਆਂ, ਐਸੇ ਖੋਲੇ ਫੱਟ ਨੇ। ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ, ਅੱਕੇ ਹੋਏ ਜੱਟ ਨੇ।
ਆ ਬੱਕਰੇ ਬੁਲਾਉਂਦਾ ਸੀ ਗੰਡਾਸਾ ਫੜ ਕੇ, ਜਿਹੜਾ ਵਿੱਚ ਹੱਥ ਦੇ, ਕੰਧ ਵਾਂਗੂ ਸਿੱਧਾ ਧੜਮ ਕਰਕੇ ਵਿੱਚ ਭਰੀ ਸੱਥ ਦੇ।
ਆ ਹੋ ਗਈਆਂ ਨੇ ਬੰਦ ਨਬਜ਼ਾਂ ਵੀ ਟਾਲੀਆਂ, ਉਹਦੇ ਫਟਾਫਟ ਨੇ। ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ, ਅੱਕੇ ਹੋਏ ਜੱਟ ਨੇ।
ਆ ਸਿੱਟ ਕੇ ਗੰਡਾਸੀ ਉੱਥੋਂ ਭਾਗ ਭੱਜਿਆ, ਮੌਕਾ ਜਿਹਾ ਤਾੜ ਕੇ, ਸੂਰਮੇ ਨੇ ਢੂਹੀ ਉੱਤੇ ਫੈਰ ਛੱਡਿਆ, ਰੱਖ ਦਿੱਤਾ ਰਾੜ ਕੇ।
ਆ ਮੁੰਦਰੀ ਨਾ ਮਿਲੀ, ਅੱਖਾਂ ਬੰਦ ਹੋ ਲੀਆਂ, ਖਾਲੀ ਰਹਿ ਗਏ ਹੱਥ ਨੇ। ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ, ਅੱਕੇ ਹੋਏ ਜੱਟ ਨੇ।
ਹੋਰ ਫੁੱਲ ਦੇ ਵਿੱਚੋਂ ਫਿਰ ਲਾਡੀ ਅੱਗ ਦੀ ਗਿੱਠ ਲੰਮੀ ਨਿਕਲੀ, ਸ਼ਮਲੇ ਦੇ ਕੋਲੋਂ ਵੀਰੋ ਕਿੱਥੇ ਭੱਜਦੀ, ਮੱਲ ਉੱਤੇ ਸਿੱਟ ਲਈ।
ਹੋ ਪਿੰਡ ਦੀਆਂ ਲੋਕਾਂ ਬਾਰੀਆਂ ਵੀ ਢਾਲੀਆਂ, ਬਹਿ ਗਏ ਚੁੱਪ ਵੱਟ ਨੇ।
ਬਹਿ ਗਏ ਚੁੱਪ ਵੱਟ ਨੇ।
ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ,
ਅੱਕੇ ਹੋਏ ਜੱਟ ਨੇ।
ਓ ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ, ਜੱਟ ਨੇ।
ਦੁਖੀ ਹੋਏ
ਹੋ ਚਾੜੀ ਜਦ ਬੋਤਲ ਰਮ ਦੀ, ਵੇ ਚਾੜੀ ਕਿਉਂ ਬੋਤਲ ਰਮ ਦੀ, ਦੋਨੇ ਹੱਥ ਭਾਬੀ ਬੰਨ੍ਹਦੀ। ਦੇਖੇ ਜਦ ਖੜੇ ਮੁਸ਼ਾਇਰੇ, ਹੋ ਪੀਰੋ ਸੀ ਥਰ ਥਰ ਕੰਬਦੀ। ਵੇ ਪਾਣੀ ਤੇਰਾ ਭਰਦੀਆਂ, ਬਖਸ਼ ਦੇ ਜਾਨ ਦਿਉਰਾ, ਪੈਰੀਂ ਸਿਰ ਧਰਦੀਆਂ, ਬਖਸ਼ ਦੇ ਜਾਨ ਦਿਉਰਾ।
ਹੋ ਐਵੇਂ ਕਿਉਂ ਮੱਕਰ ਬਣਾਉਂਦੀ, ਗੱਲਾਂ ਨਾਲ ਜਾਨ ਛਡਾਉਂਦੀ, ਐਵੇਂ ਕਿਉਂ ਮਕਰ ਬਣਾਉਂਦੀ? ਗੱਲਾਂ ਨਾਲ ਜਾਨ ਛਡਾਉਂਦੀ, ਛੱਡ ਕੇ ਕਰ ਵੀਰ ਨਰੈਣਾ ਕੁੱਕਰ ਨੂੰ ਗਲ ਨਾਲ ਲਾਉਂਦੀ। ਹੋ ਸਮਝੀ ਨਾ ਬਾਈ ਤੋਂ ਝੋਟਾ ਤੇ ਜੱਟ ਭਾਬੀਏ, ਹੈ ਮੁੜਦੇ ਨਾ ਆਈ ਤੋਂ ਝੋਟਾ ਤੇ ਜੱਟ ਭਾਬੀਏ।
ਹਾਂ, ਹੋ ਮੱਲ ਸੀ ਖਾਂਦਾ ਪੀਂਦਾ, ਇਹ ਵੀ ਜੁੜ ਜਾਂਦਾ ਸੀ, ਵੇ ਬੈਠ ਕੇ ਕੋਲ ਨਰੈਣੇ ਕੁੱਕਰ ਮੁੜ ਜਾਂਦਾ ਸੀ।
ਹਾਂ
ਅੱਖਾਂ ਚੱਕ ਮੈਂ ਨੀ ਤੱਕਿਆ, ਵੇ ਅੱਖਾਂ ਚੱਕ ਮੈਂ ਨੀ ਤੱਕਿਆ, ਨੇਮ ਪਈ ਕਰਦੀਆਂ ਬਖਸ਼ ਦੇ ਜਾਨ ਦਿਓਰਾ, ਵੇ ਪੈਰੀ ਸਿਰ ਧਰਦੀਆਂ, ਹੋ ਬਖਸ਼ ਦੇ ਜਾਨ ਦਿਓਰਾ।
ਹੋ ਤਾਈਓ ਤਾਂ ਪਾਏ ਪੁਆੜੇ ਤੇਰੀ ਏ ਨੀਵੀਂ ਨੇ, ਤਾਈਓ ਤਾਂ ਪਾਏ ਪੁਆੜੇ ਤੇਰੀ ਏ ਨੀਵੀਂ ਨੇ, ਲਾਤਾ ਸਾਡੀ ਦਾਗ ਅਣਖ ਨੂੰ ਆਨੇ ਦੀ ਤੀਵੀਂ ਨੇ।
ਹਾਏ ਹਾਂ,
ਬਣਨਾ ਕੀ ਦਸ ਵੈਰ ਨੇ, ਬਣਨਾ ਕੀ ਦਸ ਵੈਰ ਨੇ, ਐਨਾ ਘਬਰਾਈ ਤੋਂ ਝੋਟਾ ਤੇ ਜੱਟ ਭਾਬੀਏ, ਹੈ ਮੁੜਦੇ ਨਾ ਆਈ ਤੋਂ ਝੋਟਾ ਤੇ ਜੱਟ ਭਾਬੀਏ।
ਕਹਿੰਦਾ ਸੁੱਚਾ, ਕਹਿੰਦਾ ਝੋਟਾ ਤੇ ਜੱਟ ਭਾਬੀਏ ਮੁੜਦੇ ਨਾ ਆਈ ਤੋਂ। ਹੁਣ ਨਹੀਂ, ਹੁਣ ਨਹੀਂ, ਜਦੋਂ ਤਰਲੇ ਜੇ ਪਾਏ ਨਾ ਵੀਰੋ ਹੱਥ ਬੰਨਣੋਂ ਨਾ ਹਟੀ। ਸੁੱਚਾ ਕਹਿੰਦਾ ਹਾਂ ਸਾਡੀ ਤਾਂ ਇੱਜ਼ਤ ਭਾਬੀ ਭੱਠੀ ਵਿੱਚ ਝੋਕਤੀ, ਹਾਂ ਸਾਡੀ ਤਾਂ ਇੱਜ਼ਤ ਭਾਬੀ ਨੀ ਭੱਠੀ ਵਿੱਚ ਝੋਕਤੀ, ਹੋ ਇੰਨਾ ਕਹਿ ਗੋਲੀ ਜੱਟ ਨੇ ਛਾਤੀ ਵਿੱਚ ਠੋਕਤੀ। ਹੋ ਮੱਚਦੀ ਅੱਗ ਬੁਝੀ ਮੇਵਿਆ, ਹੋ ਮੱਚਦੀ ਅੱਗ ਬੁਝੀ ਸ਼ਮਲਿਆ, ਮੁੱਦੇ ਮੂੰਹ ਭਾਈ ਤੋਂ ਝੋਟਾ ਤੇ ਜੱਟ ਭਾਬੀਏ, ਹੋ ਮੁੜਦੇ ਨਾ ਆਈ ਤੋਂ ਝੋਟਾ ਤੇ ਜੱਟ ਭਾਬੀਏ। ਕਹਿੰਦਾ ਭਾਬੀ ਹੁਣ ਨਹੀਂ ਮੁੜਿਆ ਜਾਣਾ, ਮਾਰ ਕੇ ਗੋਲੀ ਮੁੱਦੇ ਮੂੰਹ ਕਰਤੀ ਉਹ ਵੀ। ਸੋ ਸੁੱਚਾ ਸਿੰਘ ਸੂਰਮੇ ਦੀਆਂ ਜੇ ਅਗਲੀਆਂ ਗੱਲਾਂ ਬਾਬੇ ਘਰੀ ਬੈਠਾ, ਤੇਰੇ ਲਈ ਦਾਦੀ ਕਹਿੰਦਾ ਤੇਰੇ ਪਿਓ ਦੇ ਨਾਨਕਿਆਂ ਦੀ ਕੁੜੀ ਨੂੰ ਪਿਆਰ ਕੀਤਾ ਸੀ ਮੈਂ। ਹੁਣ ਦਾਦਾ ਤੇ ਪੋਤਾ ਬਾਬਾ ਕਿਵੇਂ ਬੈਠੇ ਗੱਲਾਂ ਬਾਤਾਂ ਕਰਦੇ ਨੇ, ਉਹ ਗੱਲਾਂ ਉਹ ਗੱਲਾਂ ਤੁਹਾਡੇ ਸਾਹਮਣੇ ਪੇਸ਼ ਕਰਦੇ ਆ। ਲੈ ਦੱਸੀਏ। ਉਹ ਛੇੜ ਬਾਬਾ ਗੱਲ ਕੋਈ ਜਵਾਨੀ ਪਹਿਰੇ ਦੀ, ਕਿੱਦਾਂ ਦੀ ਸੀ ਆਸ਼ਕੀ ਜਮਾਨੇ ਤੇਰੇ ਦੀ।
ਹਾਂ ਹਾਂ
ਉਸ ਵੇਲੇ ਤੂੰ ਵੀ ਜਿਹਨੂੰ ਕੀਤਾ ਸੀ ਪਿਆਰ, ਉਸ ਵੇਲੇ ਤੂੰ ਵੀ ਜਿਹਨੂੰ ਕੀਤਾ ਸੀ ਪਿਆਰ, ਉਹ ਦੱਸ ਕਿਹੜੇ ਪਿੰਡ ਦੀ ਸੀ ਮਾਈ ਬਾਬਾ ਜੀ।
ਲੱਗਦਾ ਜਵਾਨੀ ਵੇਲੇ ਤੂੰ ਵੀ ਨਹੀਂ ਸੀ ਘੱਟ, ਤਾਂ ਹੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ। ਆ ਹੋਣਾ ਤਾਂ ਜਵਾਨੀ ਵੇਲੇ ਤੂੰ ਵੀ ਨਹੀਂ ਘੱਟ, ਤਾਂ ਹੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ।
ਉਹ ਚੜ੍ਹਦੀ ਜਵਾਨੀ ਵਿੱਚ ਗੱਲ ਕੁਝ ਹੋਰ ਸੀ, ਦਾਦੇ ਤੇਰੇ ਵਿੱਚ ਵੀ ਜਹਾਜ਼ ਜਿੰਨਾ ਜ਼ੋਰ ਸੀ।
ਹਾਂ,
ਚੜ੍ਹਦੀ ਜਵਾਨੀ ਵਿੱਚ ਗੱਲ ਪੁੱਤ ਹੋਰ ਸੀ, ਦਾਦੇ ਤੇਰੇ ਵਿੱਚ ਵੀ ਜਹਾਜ਼ ਜਿੰਨਾ ਜ਼ੋਰ ਸੀ।
ਅੱਛਾ,
ਜਿਹਨੂੰ ਪਿਆਰ ਕੀਤਾ ਤੇਰੇ ਪਿਓ ਦੇ ਨਾਨਕਿਆਂ ਦੀ ਕੁੜੀ, ਜਿਹਨੂੰ ਪਿਆਰ ਕੀਤਾ ਤੇਰੇ ਪਿਓ ਦੇ ਨਾਨਕਿਆਂ ਦੀ ਕੁੜੀ, ਬਾਜੇ ਗਾਜੇ ਨਾਲ ਸੀ ਵਿਆਹੀ ਪੁੱਤਰਾ।
ਹਾਂ।
ਗੱਲ ਤੇਰੀ ਸੱਚ ਸੱਚੀ ਮੈਮਰੀ ਸੀ ਘੱਟ, ਤਾਈਓ ਪਾਟੀ ਉੱਤੇ ਮੋਹਰ ਨੀ ਪਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ ਮੈਮਰੀ ਸੀ ਘੱਟ, ਤਾਈਓ ਪਾਟੀ ਉੱਤੇ ਮੋਹਰ ਨੀ ਪਵਾਈ ਪੁੱਤਰਾ।
ਮੈਂ ਸੁਣਿਆ ਮੈਂ ਸੁਣਿਆ ਤੂੰ ਚਾਦਰਾ ਲਾਉਂਦਾ ਸੀ ਚਿੱਟੇ ਰੰਗ ਦਾ, ਨਾਲੇ ਮੁੱਛਾਂ ਕੁੰਡੀਆਂ ਤੇ ਨਿੰਬੂ ਰਿਹਾ ਟੰਗਦਾ।
ਲਾਉਂਦਾ ਸੀ।
ਉਸ ਵੇਲੇ ਪਿੰਡ ਦੀ ਸੀ ਜਿੰਨੀ ਵੀ ਮੰਡੀਰ, ਉਹ ਸਾਰਿਆਂ ਤੇ ਤੇਰੀ ਸੀ ਚੜਾਈ ਬਾਬਾ ਜੀ। ਹੋਣਾ ਤਾਂ ਜਵਾਨੀ ਵੇਲੇ ਤੂੰ ਵੀ ਨਹੀਂ ਘੱਟ, ਜਿਹੜੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ। ਆਹ ਲੱਗਦਾ ਜਵਾਨੀ ਵੇਲੇ ਤੂੰ ਵੀ ਨਹੀਂ ਸੀ ਘੱਟ, ਤਾਂ ਹੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ।
ਹੋ ਤੇਰੇ ਜਿਹੇ ਸ਼ੋਰਾਂ ਦਾ ਮੈਂ ਬਾਲਾ ਕੱਢ ਦਿੰਦਾ ਸੀ, ਕੌਡੀ ਵਿੱਚ ਸਾਰਿਆਂ ਦੀ ਬੂਥ ਕੱਢ ਦਿੰਦਾ ਸੀ।
ਲੈ ਲੈ ਕੜਾ ਦੀ।
ਤੇਰੇ ਜਿਹੇ ਸ਼ੋਰਾਂ ਦਾ ਮੈਂ ਬਾਲਾ ਕੱਢ ਦਿੰਦਾ ਸੀ, ਕੌਡੀ ਵਿੱਚ ਸਾਰਿਆਂ ਦੀ ਬੂਥ ਕੱਢ ਦਿੰਦਾ ਸੀ। ਦੇਖ ਲੈ ਮੈਂ ਹੋ ਗਿਆ ਹਾਂ ਸੱਤਰਾਂ ਦੇ ਨੇੜੇ, ਹਾਲੇ ਖੰਘ ਦੀ ਵੀ ਲਈ ਨੀ ਦਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ ਮੈਂ ਵਰੀ ਸੀ ਘੱਟ, ਤਾਈਓ ਪਾਟੀ ਉੱਤੇ ਮੋਹਰ ਨੀ ਪਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ ਮੈਂ ਵਰੀ ਸੀ ਘੱਟ, ਤਾਈਓ ਪਾਟੀ ਉੱਤੇ ਮੋਹਰ ਨੀ ਪਵਾਈ ਪੁੱਤਰਾ।
ਉਹ ਸਾਨੂੰ ਕਹਿਣਾ ਕੰਮ ਕਾਰ ਕਰਿਆ ਕਰੋ ਮੁੰਡਿਓ, ਐ ਟੌਰਾ ਲਾ ਕੇ ਮੋੜਾਂ ਤੇ ਨਾ ਖੜਿਆ ਕਰੋ ਮੁੰਡਿਓ।
ਹਾਂ
ਸਾਨੂੰ ਆਖੇ ਕੰਮ ਕਾਰ ਕਰਿਆ ਕਰੋ ਮੁੰਡਿਓ, ਉਹ ਟੌਰਾ ਲਾ ਕੇ ਮੋੜਾਂ ਤੇ ਨਾ ਖੜਿਆ ਕਰੋ ਮੁੰਡਿਓ।
ਠੀਕ,
ਆਪ ਤਾਂ ਜਵਾਨੀ ਵੇਲੇ ਲੁੱਟ ਲੈ ਨਜ਼ਾਰੇ, ਆਪ ਤਾਂ ਜਵਾਨੀ ਵੇਲੇ ਲੁੱਟ ਲੈ ਨਜ਼ਾਰੇ, ਤੇ ਸੁਣ ਸਾਡੀ ਕਰਦਾ ਟਕਾਈ ਬਾਬਾ ਜੀ।
ਹਾਂ
ਹੋਣਾ ਤਾਂ ਜਵਾਨੀ ਵੇਲੇ ਤੂੰ ਵੀ ਨਹੀਂ ਘੱਟ, ਜਿਹੜੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ।
ਹਾਂ।
ਆਹ ਲੱਗਦਾ ਜਵਾਨੀ ਵੇਲੇ ਤੂੰ ਵੀ ਨਹੀਂ ਸੀ ਘੱਟ, ਤਾਂ ਹੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ।
ਹੋ ਜਿਵੇਂ ਤੈਨੂੰ ਮੈਂ ਮੈਨੂੰ ਦਾਦਾ ਸਮਝਾਉਂਦਾ ਸੀ, ਤੇਰੇ ਵਾਂਗੂ ਮੈਂ ਵੀ ਗੱਲ ਉੱਤੋਂ ਦੀ ਲੰਘਾਉਂਦਾ ਸੀ।
ਹਾਂ,
ਜਿਵੇਂ ਤੈਨੂੰ ਮੈਂ ਮੈਨੂੰ ਦਾਦਾ ਸਮਝਾਉਂਦਾ ਸੀ, ਤੇਰੇ ਵਾਂਗੂ ਮੈਂ ਵੀ ਗੱਲ ਉੱਤੋਂ ਦੀ ਲੰਘਾਉਂਦਾ ਸੀ। ਸੁਣ ਸ਼ਹਿਰੋਂ ਵਾਲੇ ਮੱਟ, ਗੱਲ ਸੋਲਾਂ ਆਨੇ ਸੱਚ। ਸੁਣ ਸ਼ਹਿਰੋਂ ਵਾਲੇ ਮੱਟ, ਗੱਲ ਸੋਲਾਂ ਆਨੇ ਸੱਚ। ਦਾੜ੍ਹੀ ਧੁੱਪ ਵਿੱਚ ਚਿੱਟੀ ਨਹੀਂ ਕਰਾਈ ਪੁੱਤਰਾ, ਗੱਲ ਤੇਰੀ ਸੱਚ ਸੱਚੀ, ਮੈਂ ਵੀ ਨਹੀਂ ਸੀ ਘੱਟ, ਤਾਈਓ ਪੱਟ ਉੱਤੇ ਮੋਹਰ ਨਹੀਂ ਪਵਾਈ ਪੁੱਤਰਾ।
ਹਾਂ,
ਗੱਲ ਤੇਰੀ ਸੱਚ ਸੱਚੀ, ਮੈਂ ਵੀ ਨਹੀਂ ਸੀ ਘੱਟ, ਤਾਈਓ ਪੱਟ ਉੱਤੇ ਮੋਹਰ ਨਹੀਂ ਪਵਾਈ ਪੁੱਤਰਾ।
ਦੱਸਿਓ ਵੀ ਕਿਵੇਂ ਲੱਗੀ ਮੋਰਨੀ ਬਾਬੇ ਦੀ।
ਘਰੋਂ ਚੱਲਿਆ ਤੂੰ ਪੁੱਤਾ ਮਿੱਥੀ ਮੰਜ਼ਲ ਦੇ ਵੱਲੇ, ਮੇਰੇ ਚਾਰ ਕੀ ਸੁਝਾਣੇ ਲੈ ਜੀ ਬੰਨ ਕੇ ਤੂੰ ਪੱਲੇ।
ਹੁਣ ਹਾਂ, ਘਰੋਂ ਚੱਲੀਏ ਜੇ ਪੁੱਤਾ ਮਿੱਥੀ ਮੰਜ਼ਿਲ ਦੇ ਬੱਲੇ, ਸਾਡੇ ਚਾਰ ਕੁ ਸੁਝਾਰੇ ਲੈ ਜੀ ਬੰਨ ਕੇ ਤੂੰ ਪੱਲੇ।
ਖੱਬੇ ਮੋੜ ਤੇ ਠੇਕਾ, ਸੱਜੇ ਐਸ਼ ਦਾ ਟਿਕਾਣਾ।
ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਤੈਨੂੰ ਹੁਸਨ ਡਲਾਊ ਪੁੱਤ ਸਿਦਕੋਂ ਨਾ ਡੋਲੀਂ, ਰਾਂਝੇ ਮਿਰਜ਼ੇ ਦੇ ਵਾਂਗੂ ਬੂਹਾ ਦਿਲ ਦਾ ਨਾ ਖੋਲੀਂ।
ਤੈਨੂੰ ਹੁਸਨ ਡਲਾਊ ਪੁੱਤ ਸਿਦਕਾਂ ਨਾ ਡੋਲੀਂ, ਰਾਂਝੇ ਮਿਰਜ਼ਿਆਂ ਦੇ ਵਾਂਗੂ ਬੂਹਾ ਦਿਲ ਦਾ ਨਾ ਖੋਲੀਂ।
ਖੱਬੇ ਮੋੜ ਤੇ ਸਲੇਟੀ, ਖੱਬੇ ਮੋੜ ਤੇ ਸਲੇਟੀ, ਸੱਜੇ ਪੱਟ ਦਾ ਸਰ੍ਹਾਣਾ।
ਹਾਂ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਤੈਨੂੰ ਕਹਿੰਦਾ ਹਰਪਾਲ, ਕਹਿਣਾ ਦਿਲੋਂ ਨਾ ਭੁਲਾਈਂ, ਹੋ ਯਾਰ ਪੈਂਦੇ ਐ ਬਣਾਉਣੇ, ਪੁੱਤ ਸੋਚ ਕੇ ਬਣਾਈਂ।
ਤੈਨੂੰ ਕਹਿੰਦਾ ਹਰਪਾਲ ਕਹਿਣਾ ਦਿਲੋਂ ਨਾ ਭੁਲਾਈਂ, ਹੋ ਯਾਰ ਪੈਣਗੇ ਬਣਾਉਣੇ ਪੁੱਤ ਸੋਚ ਕੇ ਬਣਾਈਂ।
ਖੱਬੇ ਡੋਗਰ ਹੈ ਬੈਠਾ, ਖੱਬੇ ਡੋਗਰ ਹੈ ਬੈਠਾ, ਸੱਜੇ ਮੱਲ ਮਰ ਜਾਣਾ।
ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ,
ਦੋਵੇਂ ਮੋੜ ਹੀ ਮੁੜੀ ਨਾ ਜੇ ਤੇ ਮੰਜ਼ਿਲ ਤੇ ਜਾਣਾ।
ਜੇ ਤੈਂ ਮੰਜ਼ਿਲ ਤੇ ਜਾਣਾ। ਹੋ।